ਪਿਛਲੇ ਦਿਨਾਂ ਦੀ ਗੱਲ ਦੇਖੀਏ, ਕਿਸੇ ਦਾ ਗਲਾ ਕੱਟਿਆ ਗਿਆ ਇਹਨਾਂ ਡੋਰ ਡੋਰਾਂ ਨਾਲ ਤੇ ਕਿਸੇ ਦੀ ਅਹ, ਮਤਲਬ ਹੋਰ ਵੀ ਅਹ, ਜਿਹੜੀ ਹੈਗੀ ਹੈ ਗ੍ਰੀਵੀਅਸ ਇੰਜਰੀ ਹੋ ਰਹੀ ਹੈ, ਇਨਫੈਕਟ ਡੈਥਸ ਤੱਕ ਹੋਈਆਂ ਨੇ, ਤਾਂ ਫਿਰ ਉਹ- ਉਸ ਹਿਸਾਬ ਨਾਲ ਤਿੰਨ ਸੌ ਸੱਤ ਹੀ ਬਣਦੀ ਹੈ। ਤਾਂ ਅਹ, ਇੱਕ ਸੌ ਨੌਂ ਬੀਐਨਐਸ ਯਾਨੀ ਕਿ ਤਿੰਨ ਸੌ ਸੱਤ ਆਈਪੀਸੀ ਅਟੈਂਪਟ ਟੂ ਮਰਡਰ ਦਾ ਪਰਚਾ ਦਰਜ ਕੀਤਾ ਹੈ।
ਸਰ, ਤਿੰਨ ਸੌ
ਤੇ ਤੁਹਾਡੇ ਮਾਧਿਅਮ ਤੋਂ ਮੈਂ ਪੇਰੈਂਟਸ ਨੂੰ ਵੀ ਇਨਫੋਰਮ ਕਰਨਾ ਚਾਹੂੰਗਾ ਕਿ ਹੁਣ ਅਸੀਂ ਜਿਹੜੀਆਂ ਐਫ ਆਈ ਆਰਜ਼ ਆ, ਉਹ ਇਕੱਲੇ ਵੇਚਣ ਵਾਲੇ ਤੱਕ ਸੀਮਿਤ ਨਹੀਂ ਰੱਖਾਂਗੇ। ਜਿਹੜੇ ਖਰੀਦਣ ਵਾਲੇ ਜਾਂ ਯੂਜ਼ ਕਰਨ ਵਾਲੇ ਹੈਗੇ ਨੇ, ਬੱਚੇ ਨੇ, ਉਹਨਾਂ ਦੇ ਪੇਰੈਂਟਸ ਤੇ ਵੀ ਅਸੀਂ ਐਫ ਆਈ ਆਰ ਦਰਜ ਕਰਾਂਗੇ। ਕੀਤੀ ਸੀ ਕੱਲ ਵੀ ਹੈਵੀ ਰਿਕਵਰੀ ਜਿਹੜੀ ਹੈਗੀ ਹੈ ਚਾਈਨੀਜ਼ ਡੋਰ ਦੀ ਅਸੀਂ ਕੀਤੀ ਹੈ, ਤੇ ਉਹਦੇ ਵਿੱਚ ਮੈਂ ਤੁਹਾਡੇ ਮਾਧਿਅਮ ਤੋਂ ਦੱਸਣਾ ਚਾਹੂੰਗਾ ਕਿ ਅਸੀਂ ਅ, ਇੱਕ ਸੌ ਨੌਂ ਬੀਐਨਐਸ ਯਾਨੀ ਕਿ ਤਿੰਨ ਸੌ ਸੱਤ ਆਈਪੀਸੀ ਅਟੈਂਪਟ ਟੂ ਮਰਡਰ ਦਾ ਪਰਚਾ ਦਰਜ ਕੀਤਾ ਹੈ।
ਸਰ, ਤਿੰਨ ਸੌ ਸੱਤ ਇਹਦੇ ਵਿੱਚ ਬਣਦੀ ਹੈ ਕਿ ਕਾਰਵਾਈ ਕੋਈ?
ਦੇਖੋ ਜੀ, ਤੁਹਾਡੇ ਸਾਹਮਣੇ ਇਨਸੀਡੈਂਟਸ ਹੁੰਦੇ ਨੇ। ਜੇ ਆਪਾਂ ਪਿਛਲੇ ਦਿਨਾਂ ਦੀ ਗੱਲ ਦੇਖੀਏ, ਕਿਸੇ ਦਾ ਗਲਾ ਕੱਟਿਆ ਗਿਆ ਇਹਨਾਂ ਡੋਰ ਡੋਰਾਂ ਨਾਲ ਤੇ ਕਿਸੇ ਦੀ ਅਹ, ਮਤਲਬ ਹੋਰ ਵੀ ਅਹ, ਜਿਹੜੀ ਹੈਗੀ ਹੈ ਗ੍ਰੀਵੀਅਸ ਇੰਜਰੀ ਹੋ ਰਹੀ ਹੈ, ਇਨਫੈਕਟ ਡੈਥਸ ਤੱਕ ਹੋਈਆਂ ਨੇ, ਤਾਂ ਫਿਰ ਉਹ- ਉਸ ਹਿਸਾਬ ਨਾਲ ਤਿੰਨ ਸੌ ਸੱਤ ਹੀ ਬਣਦੀ ਹੈ। ਤਾਂ ਨਹੀਂ, ਚਾਈਨਾ ਡੋਰ ਸ਼ਰੇਆਮ ਨਹੀਂ ਜੀ, ਮੈਂ ਵੀ ਤੁਹਾਨੂੰ ਕੋਈ ਕਨਫਿਊਜ਼ਨ ਹੋਵੇ, ਉਹ ਸਿੰਪਲ ਡੋਰ ਹੈ। ਅਸੀਂ ਡੇਲੀ ਚੈਕਿੰਗ ਕਰ ਰਹੇ ਹਾਂ। ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਦੀਆਂ ਟੀਮਾਂ ਵੀ ਡੇਲੀ ਚੈਕਿੰਗ ਕਰ ਰਹੀਆਂ ਨੇ, ਪੰਜਾਬ ਪੁਲਿਸ ਦੀਆਂ ਟੀਮਾਂ ਵੀ ਚੈਕਿੰਗ ਕਰ ਰਹੀਆਂ ਨੇ। ਇਨਫੈਕਟ ਕੱਲ ਮਾਨਯੋਗ ਡੀਸੀ ਸਾਹਿਬ ਨੇ ਵੀ ਟੀਮਾਂ ਬਣਾ ਕੇ ਤੇ ਹੈਲਪਲਾਈਨ ਨੰਬਰ ਜਾਰੀ ਕਰਕੇ ਅ, ਇਹ ਅ, ਦਿੱਤਾ ਹੈ ਕਿ ਜੇ ਕਿਤੇ ਵੀ ਕੋਈ ਐਦਾਂ ਦੇ ਇਨਸੀਡੈਂਟ ਸਾਹਮਣੇ ਆਉਂਦਾ ਹੈ ਤਾਂ ਇਨਫੈਕਟ ਉਹਨਾਂ ਨੂੰ ਇਨਾਮ ਤੱਕ ਦਿੱਤੇ ਜਾਣਗੇ ਇਨਫਾਰਮਰ।
ਜਿਹੜਾ ਕੱਲ ਤ੍ਰਿਪੜੀ ਜੇ ਬੰਦਾ ਫੜਿਆ ਗਿਆ ਹੈ, ਕੀ ਇਹ ਰਿਟੇਲਰ ਹੈ ਜਾਂ ਕਿ ਇਹ ਵੀ ਸਪਲਾਇਰ ਹੈ ਜਾਂ ਕਿਵੇਂ ਹੋਲਸੇਲਰ ਹੈ?
ਜੀ। ਨਹੀਂ, ਇਹ ਰਿਟੇਲ ਕਰ ਰਿਹਾ ਸੀਗਾ, ਪਰ ਰਿਟੇਲ ਇਹ ਆਪਣੀ ਸ਼ਾਪ ਤੇ ਨਹੀਂ ਕਰ ਰਿਹਾ ਸੀਗਾ। ਉਹੀ ਅ, ਜਿਹੜਾ ਇਹਨਾਂ ਦਾ ਮੋਡਸ ਆਪਰੈਂਡੀ ਹੈਗਾ ਕਿ ਇੱਧਰ ਉੱਧਰ ਰੱਖ ਲੈਂਦੇ ਨੇ। ਸ਼ਾਪ ਤੇ ਜੇ ਤੁਸੀਂ ਅ, ਮਤਲਬ ਅ, ਜਾ ਕੇ ਕਦੇ ਕਿਸੇ ਤੋਂ ਸਿੱਧਾ ਜਾ ਕੇ ਕਹੋਗੇ ਵੀ ਮੈਨੂੰ ਚਾਈਨੀਜ਼ ਡੋਰ ਦੇ ਦਿਓ, ਨਹੀਂ ਮਿਲੇਗੀ। ਅਸੀਂ ਡੇਲੀ ਇਹੀ ਐਕਸਰਸਾਈਜ਼ ਕਰ ਰਹੇ ਹਾਂ, ਚੈੱਕ ਕਰ ਰਹੇ ਹਾਂ। ਇਹ ਜਿਹੜੀ ਅ, ਇਹਨਾਂ ਨੇ ਜਿਹੜੇ ਅ, ਬੰਦੇ ਇਦਾਂ ਦਾ ਕੰਮ ਕਰ ਰਹੇ ਨੇ, ਉਹ ਇੱਧਰ ਉੱਧਰ ਛੁਪਾ ਕੇ ਰੱਖੇ ਹੁੰਦੇ ਨੇ ਤੇ ਉਹ ਪਾਰਟਿਕੂਲਰ ਮਤਲਬ ਜਿਹੜਾ ਬੰਦਾ ਪੱਕਾ ਗਾਹਕ ਟਾਈਪ ਹੈਗਾ ਉਹਨਾਂ ਦਾ, ਉਸ ਨੂੰ ਹੀ ਦਿੰਦੇ ਨੇ। ਤੇ ਤੁਹਾਡੇ ਮਾਧਿਅਮ ਤੋਂ ਮੈਂ ਪੇਰੈਂਟਸ ਨੂੰ ਵੀ ਇਨਫੋਰਮ ਕਰਨਾ ਚਾਹੂੰਗਾ ਕਿ ਹੁਣ ਅਸੀਂ ਜਿਹੜੀਆਂ ਐਫ ਆਈ ਆਰਜ਼ ਆ, ਉਹ ਇਕੱਲੇ ਵੇਚਣ ਵਾਲੇ ਤੱਕ ਸੀਮਿਤ ਨਹੀਂ ਰੱਖਾਂਗੇ। ਜਿਹੜੇ ਖਰੀਦਣ ਵਾਲੇ ਜਾਂ ਯੂਜ਼ ਕਰਨ ਵਾਲੇ ਹੈਗੇ ਨੇ, ਬੱਚੇ ਨੇ, ਉਹਨਾਂ ਦੇ ਪੇਰੈਂਟਸ ਤੇ ਵੀ ਅਸੀਂ ਐਫ ਆਈ ਆਰ ਦਰਜ ਕਰਾਂਗੇ।
ਡੋਰ ਕਿੱਥੋਂ ਆ ਰਹੀ ਹੈ ਜੀ? ਇਹ ਕੌਣ ਇਹਦਾ ਸਪਲਾਇਰ ਹੈਗਾ, ਇਹਦਾ ਕੁਝ ਲੱਗਿਆ ਹੱਥ?
ਹੁਣ ਤੱਕ ਦਾ ਜਿਹੜਾ ਟ੍ਰੈਂਡ ਸਾਹਮਣੇ ਆਇਆ ਹੈ, ਅੰਬਾਲਾ ਹਰਿਆਣਾ ਤੋਂ ਇਹ ਡੋਰ ਅ, ਜਿਹੜੀ ਹੈ ਸਪਲਾਈ ਹੋ ਰਹੀ ਹੈ ਤੇ ਉਧਰ ਵੀ ਅਸੀਂ ਕੋਆਰਡੀਨੇਟ ਕਰ ਰਹੇ ਹਾਂ। ਉਹਨਾਂ ਨੂੰ ਵੀ ਅ, ਅਸੀਂ ਮਤਲਬ ਇਸ ਬਾਰੇ ਅਵੇਅਰ ਕੀਤਾ ਕਿ ਇੱਥੋਂ ਸਪਲਾਈ ਹੋ ਰਹੀ ਹੈ, ਕਿਉਂਕਿ ਸਾਡੇ ਤਿੰਨ ਚਾਰ ਐਫ ਆਈ ਆਰ ਜਿਹੜੀਆਂ ਪਹਿਲਾਂ ਦਰਜ ਹੋਈਆਂ ਨੇ ਸ਼ਹਿਰ ਦੇ ਵਿੱਚ ਵੀ, ਇੱਧਰ ਇੱਧਰ ਵੀ, ਤੇ ਉਹਦੇ ਵਿੱਚ ਇਹੀ ਸਾਹਮਣੇ ਆਇਆ ਕਿ ਹਰਿਆਣਾ ਸਾਈਡ ਤੋਂ ਇਹ ਜਿਹੜੀ ਡੋਰ ਆ ਰਹੀ।
ਇਹ ਬਾਏ ਰੋਡ ਆ ਰਹੀ ਹੈ ਜਾਂ ਵੱਡੇ ਵੱਡੇ ਪਾਰਸਲ ਜਿਵੇਂ ਆਉਂਦੇ ਆ, ਉਹਦੇ ਵਿੱਚ ਸਪਲਾਈ ਹੋ ਰਹੀ ਹੈ?
ਦੇਖੋ, ਬਾਈ ਰੋਡ ਹੀ ਆਏਗੀ ਜੀ, ਤੇ ਬਟ ਮਤਲਬ ਅ, ਨਹੀਂ, ਕੋਰੀਅਰ ਵਾਲੀ ਸਾਡੇ ਧਿਆਨ 'ਚ ਇਦਾਂ ਦੀ ਕੋਈ ਗੱਲ ਨਹੀਂ ਆਈ ਫਿਲਹਾਲ, ਤੇ ਜੇ ਇਦਾਂ ਦੀ ਕੋਈ ਗੱਲ ਸਾਹਮਣੇ ਆਉਂਦੀ ਹੈ ਤਾਂ ਫਿਰ ਉੱਥੇ ਵੀ ਅਸੀਂ ਅ, ਜਿਹੜਾ ਹੈਗਾ
ਸਰਵਿਸ ਤਾਂ ਨਹੀਂ ਕੋਈ ਮੈਂ ਕੋਰੀਅਰ ਰਾਹੀਂ ਭੇਜ ਸ਼ਾਇਦ ਅੰਬਾਲਾ ਸਾਈਡ ਤੋਂ ਬਾਏ ਰੋਡ ਆ ਰਹੀ ਹੈ।
ਤਾਂ ਫਿਰ ਜਿਹੜੇ ਬਾਰਡਰ ਏਰੀਆ ਨੇ, ਉੱਥੇ ਸਰ ਸਪੈਸ਼ਲ
ਜੀ। ਉੱਥੇ ਜੀ ਸਪੈਸ਼ਲ ਨਾਕਾਬੰਦੀ ਵੀ ਕੀਤੀ ਗਈ ਹੈ ਤੇ ਸੀਲਿੰਗ ਕਰਕੇ ਤੇ ਉੱਥੇ ਚੈਕਿੰਗ ਵੀ ਕੀਤੀ ਜਾ ਰਹੀ ਹੈ। ਮਾਨਯੋਗ ਐਸਐਸਪੀ ਸਾਹਿਬ ਨੇ ਕੱਲ ਹੀ ਹਦਾਇਤਾਂ ਦਿੱਤੀਆਂ ਨੇ ਕਿ ਜਿਹੜੇ ਵੀ ਅ, ਮਤਲਬ ਐਦਾਂ ਦੇ ਬੰਦੇ ਹੈਗੇ ਨੇ, ਇਨਫੋਰਮੇਸ਼ਨ ਬੇਸਡ ਉਹਨਾਂ ਤੇ ਐਕਸ਼ਨ ਲਿਆ ਜਾਵੇ।
ਸਰ, ਜਿਸ ਤਰ੍ਹਾਂ ਕਿ ਅਵੇਅਰਨੈਸ ਕਾਫੀ ਜ਼ਿਆਦਾ ਹੋ ਰਹੀ ਹੈ, ਪਰ ਅਜੇ ਵੀ ਅ, ਨਹੀਂ ਪਰ ਰਹੇ। ਤਿੰਨ ਸੌ ਸੱਤ ਦਾ ਪਰਚਾ ਵਾਜਿਬ ਹੈ ਕਿ ਤਿੰਨ ਸੌ ਸੱਤ ਦੇ ਪਰਚੇ ਜਾਂ ਹੋਰ ਵੀ ਇਸ ਉੱਪਰ ਸਖਤ ਕਾਰਵਾਈ ਕੀਤੀ ਹੈ?
ਇਸ ਤੋਂ ਜ਼ਿਆਦਾ ਵੀ ਜੇ ਮਤਲਬ ਅ, ਕੋਈ ਅੱਗੇ ਸਾਹਮਣੇ ਆਊਗੀ ਗੱਲ ਤਾਂ ਜੀ ਉਹ ਵੀ ਕੀਤਾ ਜਾਏਗਾ। ਇਨਫੈਕਟ ਤਿੰਨ ਸੌ ਸੱਤ ਇੱਕ ਸੈਕਸ਼ਨ ਹੈਗਾ, ਅ, ਤਿੰਨ ਸੌ ਛੱਤੀ ਆਈਪੀਸੀ ਜਿਵੇਂ ਪਹਿਲਾਂ ਹੁੰਦਾ ਸੀਗਾ, ਤੇ ਹੋਰ ਜਿਹੜੇ ਪ੍ਰੀਵੈਂਟਿਵ ਮੈਜਰਸ ਨੇ ਅਸੀਂ ਸਾਰੇ ਅਪਣਾ ਰਹੇ ਹਾਂ, ਪਰ ਮਕਸਦ ਅ, ਤੇ ਮੈਸੇਜ ਕਲੀਅਰ ਹੈ ਜੀ ਕਿ ਚਾਈਨੀਜ਼ ਡੋਰ ਵਰਤਣ ਵਾਲੇ ਨੂੰ ਤੇ ਵੇਚਣ ਵਾਲੇ ਨੂੰ ਬਖਸ਼ਿਆ ਨਹੀਂ।
ਠੀਕ ਹੈ।